ਹਾਂਜੀ ਵੀਰੇ, ਕੀ ਹਾਲ ਚਾਲ ਸਾਰਿਆਂ ਦਾ? Welcome to vlog. ਸੋ ਆਲੂ ਪਟਾਈ ਚੱਲਦੀ ਸੀਗੀ ਆਪਣੀ, ਸੋ ਬੰਦ ਕਰ ਦਿੱਤੀ ਆ। ਆਲੂ ਐਤਕੀ ਰੋਲ ਗਿਆ ਪੂਰੀ ਤਰ੍ਹਾਂ, ਮਿੱਟੀ ਦੇ ਭਾਅ ਆਲੂ ਜਾ ਰਿਹਾ ਆ। ਵਜ੍ਹਾ ਵੀ ਤੁਹਾਨੂੰ ਦੱਸਦੇ ਆ, ਵੀਡੀਓ ਨੂੰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਨਾ ਨਾ ਭੁੱਲਿਓ ਤੁਹਾਡੇ ਏਰੀਆ 'ਚ ਕੀ ਚੱਲ ਰਿਹਾ ਆਲੂ ਦਾ, ਨਵੇਂ ਕੱਚੇ ਦਾ ਰੇਟ ਕੀ ਚੱਲ ਰਿਹਾ ਤੇ ਕੀ ਦਿੱਕਤ ਆ ਰਹੀ ਹੈ। ਪਹਿਲਾਂ ਤੁਹਾਨੂੰ ਆਪਣੇ ਆਲੂ ਚੈੱਕ ਕਰਾਉਣਾ। ਸੋ ਪਹਿਲਾਂ ਤੁਹਾਨੂੰ ਆਲੂ ਚੈੱਕ ਕਰਾਉਣੇ ਆ ਆਪਣੇ। ਆਲੂ ਦਾ ਸਾਈਜ਼ ਬਹੁਤ ਵਧੀਆ ਆ, ਬਟ ਪ੍ਰੋਬਲਮ ਆ ਰਹੀ ਆ ਫਟੇ ਆਲੂ ਦੀ। ਆਹ ਬਹੁਤ ਨਿਕਲ ਰਿਹਾ ਹੈ ਕਿਤੇ ਕਿਤੇ ਆਲੂ, ਜਿਸ ਕਾਰਨ ਰੇਟ ਮਿੱਟੀ ਹੋ ਚੁੱਕਾ ਪੂਰਾ। ਦੋ ਸੌ ਰੁਪਏ ਪੈਕਟ ਬਿਲਟੀ ਕੱਟ ਜਾ ਰਿਹਾ ਜੀ ਆਲੂ ਇਹ। ਕੱਲ੍ਹ ਦੀ ਪਟਾਈ ਹੋਈ ਆ ਤੇ ਵੇਲਾ ਜੀ ਵੀ ਹਰੀਆਂ ਖੜੀਆਂ ਪੂਰੀਆਂ, ਤੇ ਬਿਮਾਰੀ ਪਈ ਥੱਲੇ, ਪਤਾ ਨਹੀਂ ਲੱਗਾ ਕਿਹੜੀ ਬਿਮਾਰੀ ਆਈ ਤੇ ਕਿਸੇ ਨੂੰ ਨਹੀਂ ਸਮਝ ਆਈ। ਹੁਣ ਜਦੋਂ ਪਟਾਈਆਂ ਸ਼ੁਰੂ ਹੋਣਗੀਆਂ ਫਿਰ ਪਤਾ ਲੱਗੂਗਾ। ਸਾਡੇ ਏਰੀਏ 'ਚ ਸਾਡੇ ਨਾਲ ਕਾਫੀ ਆਲੂ ਲੱਗੇ ਆ, ਉਹਨਾਂ ਨੇ ਹੁਣ ਡਰ ਕੇ ਪੱਟਦੇ ਨਹੀਂ ਪਏ, ਦੇਖ ਕੇ ਵੀ ਇੱਦਾਂ ਨਿਕਲ ਰਿਹਾ ਆ। ਤੇ ਹੁਣ ਜਦੋਂ ਪਟਾਈ ਹੋਊਗੀ ਫੇਰ ਪਤਾ ਲੱਗੂਗਾ। ਸੋ ਅੱਗੇ ਦੀ ਜਾਣਕਾਰੀ ਲਈ ਚੈਨਲ ਨੂੰ ਫੋਲੋ ਜ਼ਰੂਰ ਰੱਖੋ, ਕਮੈਂਟ ਕਰਿਓ ਤੁਹਾਡੇ ਏਰੀਆ 'ਚ ਕੀ ਹਿਸਾਬ ਕਿਤਾਬ ਹੈ ਨਾ।